ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਮਾਨਸਾ ਦੇ ਵਿੱਚ ਬੀਜੇਪੀ ਦੇ ਲੀਡਰ ਆਏ ਸੀ, ਤਿੰਨ ਚਾਰ ਤਿੰਨ ਚਾਰ ਥਾਂ ਪ੍ਰੋਗਰਾਮ ਰੱਖਿਆ ਸੀਗਾ ਭੈਣੀ ਬਾਘੇ ਤੇ ਉਸ ਤੋਂ ਬਾਅਦ ਮਾਨਸਾ, ਬੁਢਲਾਡਾ ਤੇ ਸਰਦੂਲਗੜ੍ਹ। ਮਾਨਸਾ ਦੇ ਵਿੱਚ ਜਦੋਂ ਵਿਰੋਧ ਹੋਇਆ ਤਾਂ ਪੁਲਿਸ ਨੇ ਵੱਡੀ ਗਿਣਤੀ 'ਚ ਨਾਕੇ ਲਾਏ। ਦੋ ਨਾਕੇ ਤੋੜੇ ਅਸੀਂ ਵੀ ਉਹਨਾਂ ਕੋਲੇ ਪਹੁੰਚ ਜਾਈਏ, ਪਰ ਪੁਲਿਸ ਨਾਲ ਵਾਹਵਾ ਝਪੱਟ ਹੋਣ ਤੋਂ ਵੀ ਨਾਕੇ ਤੋੜ ਕੇ ਅਸੀਂ ਕੋਲੇ ਜਾ ਪਹੁੰਚੇ। ਪਰ ਅਸੀਂ ਆਖਿਆ ਵੀ ਸਾਡੀ ਗੱਲਾਂ ਦਾ ਜਵਾਬ ਦੇ ਕੇ ਜਾਵੇ। ਜਦੋਂ ਚਾਰ ਚੁਫੇਰੋਂ ਘਿਰ ਗਈ, ਰਸਤੇ ਬੰਦ ਹੋ ਗਏ, ਤਾਂ ਜਵਾਬ ਦੇਣ ਦੀ ਉਹਨੇ ਪਹੁੰਚ ਕੀਤੀ ਤਾਂ ਅਸੀਂ ਛੇ ਸਵਾਲ ਹੀ ਪੁੱਛੇ ਸੀਗੇ, ਜਿਹਦਾ ਇੱਕ ਵੀ ਨਹੀਂ ਜਵਾਬ ਆਇਆ, ਕਿਉਂਕਿ ਗਿਆਰਾਂ ਸਵਾਲ ਅਸੀਂ ਸੰਯੁਕਤ ਮੋਰਚੇ ਵੱਲੋਂ ਤੈਅ ਕੀਤੇ ਹੈ। ਜਦੋਂ ਕੋਈ ਨਾ ਜਵਾਬ ਆਇਆ ਤਾਂ ਨਾਅਰੇਬਾਜ਼ੀ ਕੀਤੀ। ਇੱਕ ਦੁੱਖ ਦੀ ਗੱਲ ਹੈ, ਜਿਹੜੀ ਮਾਨਸਾ ਦੀ ਪੁਲਿਸ ਹੈ, ਲਾਈਨ ਪੁਲਿਸ ਲਾਈਨ ਦੇ ਵਿੱਚ ਐਸਐਚਓ ਲੱਗੀ ਹੈ, ਸਾਡੇ ਨਾਲ ਬੀਬੀਆਂ ਭੈਣਾਂ ਸੀਗੀਆਂ, ਉਹਨਾਂ ਦੀ ਜ਼ਿਆਦੇ ਬੀਜੇਪੀ ਦੀ ਕਮਾਊ ਧੀ ਕਹਾਉਣੀ ਕਰਕੇ ਸਾਡੀਆਂ ਕੁੜੀਆਂ ਦੀਆਂ ਗੁੱਤਾਂ ਦੇ ਵਿੱਚ ਹੱਥ ਪਾਇਆ ਤੇ ਲਾਪੜੇ ਮਾਰੇ ਗਏ, ਚੁੰਨੀ ਦੇ ਨਾਲ ਗਲ ਘੋਟਿਆ ਗਿਆ, ਬਹੁਤ ਸਾਰੀ ਗੁੰਡਾਗਰਦੀ ਕੀਤੀ ਹੈ। ਉਸ ਦੇ ਖਿਲਾਫ ਜਦੋਂ ਬੀਜੇਪੀ ਦੇ ਬਾਗੇ ਤੋਂ ਵਿਰੋਧ ਹੋਣ ਤੋਂ ਉਸ ਤੋਂ ਬਾਅਦ ਮਾਨਸਾ ਅਸੀਂ ਕਚਹਿਰੀਆਂ ਤੱਕ ਮੁਜ਼ਾਹਰਾ ਲੈ ਕੇ ਆਏ ਹਾਂ ਪੁਲਿਸ ਦੇ ਖਿਲਾਫ। ਕੱਲ੍ਹ ਨੂੰ ਲਿਖਤੀ ਰੂਪ ਦਰਖਾਸਤ ਦੇਣੀ ਹੈ ਅਸੀਂ। ਜੇਕਰ ਨਾ ਉਸ ਤੇ ਕਾਰਵਾਈ ਹੋਈ, ਜਿਹੜੀ ਐਸਐਚਓ ਕੁੜੀ ਹੈ, ਧੱਕਾ ਕੀਤਾ ਜਿਹਨੇ ਪੂਰੀ ਜ਼ੋਰਦਾਰ ਗੁੰਡਾਗਰਦੀ ਕੀਤੀ, ਸਾਡੀਆਂ ਕੁੜੀਆਂ ਨੂੰ ਧੱਕੇ ਮਾਰ-ਮਾਰ, ਲਾਪੜੇ ਮਾਰ-ਮਾਰ ਉੱਥੇ ਥੱਲੇ ਡੇਗਿਆ ਧਰਤੀ ਤੇ, ਤਾਂ ਫਿਰ ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਅਸੀਂ ਥੋੜ੍ਹੇ ਦਿਨਾਂ 'ਚ ਬੁਲਾ ਰੱਖੀ ਹੈ। ਫਿਰ ਪੁਲਿਸ ਦੇ ਖਿਲਾਫ ਅਸੀਂ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ। ਅਸੀਂ ਐਲਾਨ ਕਰਦੇ ਹਾਂ ਵੀ ਸੰਯੁਕਤ ਮੋਰਚੇ ਦੇ ਸੱਦੇ ਤੇ ਬੀਜੇਪੀ ਵਾਲਿਆਂ ਦਾ ਵਿਰੋਧ ਕਰਨਾ ਸਾਰੇ ਪੰਜਾਬ 'ਚ ਨਹੀਂ, ਭਾਰਤ ਦੇ ਵਿੱਚ ਐਲਾਨ ਕੀਤਾ ਹੋਇਆ। ਕਿਤੇ ਵੀ ਬੀਜੇਪੀ ਵਾਲੇ ਆਉਂਦੇ ਆ, ਅੱਜ ਤਾਂ ਮਾਨਸਾ ਸ਼ਹਿਰ ਦੇ ਵਿੱਚ ਆਏ ਆ, ਅਸੀਂ ਕਹਿੰਦੇ ਵੀ ਪਿੰਡਾਂ 'ਚ ਕਿਵੇਂ ਵੜਨਗੇ? ਜਦੋਂ ਮਾਨਸਾ ਸ਼ਹਿਰ 'ਚ ਐਡਾ ਵਿਰੋਧ ਹੋਇਆ, ਲੋਕਾਂ ਨੇ ਵੱਡਾ ਸਾਥ ਦਿੱਤਾ ਤੇ ਖਿਲਾਫ ਉਹਦੇ ਨਾਅਰੇਬਾਜ਼ੀ ਕੀਤੀ, ਤਾਂ ਪਿੰਡਾਂ 'ਚ ਸੋਚ ਕੇ ਆਉਣ। ਪਿੰਡਾਂ ਦੇ ਵਿੱਚ ਕੋਈ ਵੀ ਨਸ਼ਾ ਨਫਾ ਨੁਕਸਾਨ ਹੁੰਦਾ ਤਾਂ ਬੀਜੇਪੀ ਵਾਲੇ ਜ਼ਿੰਮੇਦਾਰ ਹੈ। ਇਸ ਕਰਕੇ ਸਾਡੇ ਗਿਆਰਾਂ ਸਵਾਲਾਂ ਦੇ ਜਵਾਬ ਦੇ ਕੇ ਕਿਸਾਨਾਂ ਸਿਰ ਕਰਜ਼ਾ ਕਿਉਂ ਚੜ੍ਹ ਗਿਆ, ਦਿੱਲੀ ਦੇ ਵਿੱਚ ਕਿਸਾਨਾਂ ਨੂੰ ਕਿਉਂ ਨਹੀਂ ਵੜਨ ਦਿੰਦੇ, ਦਿੱਲੀ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰਦੇ, ਲਖਮੀਰਪੁਰ ਖੀਰੀ ਦੇ ਵਿੱਚ ਸਾਡੇ ਇੱਕ ਪੱਤਰਕਾਰ ਤੇ ਚਾਰ ਆਗੂ ਆ ਜਿਹੜੇ ਉਹ ਸ਼ਹੀਦ ਹੋ ਗਏ ਆ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੰਦੇ, ਬੁੱਕਲ 'ਚ ਕਿਉਂ ਬਿਠਾਈ ਬੈਠੇ ਹੋ? ਇਹ ਸਾਡੀਆਂ ਸਾਰੀਆਂ ਮੰਗਾਂ ਐਮਐਸਪੀ ਵਰਗੀਆਂ ਰਹਿੰਦੀਆਂ ਨੇ, ਉਹਨਾਂ ਉਹਨਾਂ ਲਾਗੂ ਨਹੀਂ ਕਰਦੇ ਤਾਂ ਓਨਾ ਚਿਰ ਜਿਹੜਾ ਬੀਜੇਪੀ ਦਾ ਵਿਰੋਧ ਲਗਾਤਾਰ ਸੰਯੁਕਤ ਮੋਰਚੇ ਵੱਲੋਂ ਜਾਰੀ ਹੈ।
ਮੈਂ ਹਰਦੇਵ ਸਿੰਘ ਰਾਠੀ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ ਮਾਨਸਾ। ਅੱਜ ਇੱਥੇ ਬੀਜੇਪੀ ਦੇ ਆਗੂ ਆ, ਇੱਕ ਵਰਕਰ ਆ ਖੜੀ ਹੋਈ ਹੈ, ਆਪਣੇ ਮਲੂਕੇ ਦੀ ਨੂੰਹ ਪਰਮਪਾਲ ਕੌਰ, ਉਹਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਮਾਨਸਾ ਦੇ ਵਿੱਚ। ਪੂਰਾ ਪੁਲਿਸ ਪ੍ਰਸ਼ਾਸਨ ਨਾਲ ਧੱਕੇਸ਼ਾਹੀ ਹੋਈ ਤੇ ਪੂਰਾ ਉਹਦਾ ਵਿਰੋਧ ਕੀਤਾ ਬੀਕੇਯੂ ਡਕੌਂਦਾ ਦੇ ਸੰਯੁਕਤ ਮੋਰਚੇ ਦੇ ਸੱਦੇ ਤੇ ਤੇ ਥਾਂ ਥਾਂ ਨਾਕੇ ਲੱਗੇ ਹੋਏ ਸੀ। ਮ- ਭਾਈ ਬਾਗਾ ਵੀ ਵਿਰੋਧ ਹੋਇਆ ਉਹਦਾ, ਮਾਨਸਾ ਵੀ ਵਿਰੋਧ ਹੋਇਆ ਦੋ ਤਿੰਨ ਥਾਈਂ ਤੇ ਬੁਢਲਾਡੇ ਵੀ ਬੁਢਲਾਡੇ ਵੀ ਵਿਰੋਧ ਹੋਇਆ, ਪਰ ਉਹਨੂੰ ਅੱਜ ਕਿਸੇ ਸ਼ਹਿਰ ਦੇ ਵਿੱਚ ਉਹਨੂੰ ਕਿਸੇ ਵੜਨ ਨਹੀਂ ਦਿੱਤਾ ਗਿਆ। ਅੱਜ ਜਿਹੜਾ ਸੰਯੁਕਤ ਮੋਰਚੇ ਸੱਦੇ ਤੇ ਹੀ ਅ, ਉਹਦਾ ਬੀਜੇਪੀ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇਹ ਸਾਡੇ ਤੇਰਾਂ ਮਹੀਨੇ ਉੱਥੇ ਬੈਠੇ ਰਹੇ ਕਿਸਾਨ, ਉੱਥੇ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ ਤੇ।
ਬਾਕੀ ਸਾਡੇ ਲਖਮੀਰਪੁਰੀ ਪੁਰ ਖੀਰੇ ਦੇ ਵਿੱਚ ਕਿਸਾਨ ਤਕੜ ਕੇ ਮਾਰਤੇ ਸੀ, ਅਜੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ। ਇਸ ਕਰਕੇ ਅਸੀਂ ਉਹਨੂੰ ਵਿਰੋਧ ਕਰਦੇ ਵੀ ਸਾਡਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਬੀਜੇਪੀ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ।
ਜੇ ਉਹ ਅਸੀਂ ਉਹਦਾ ਪ੍ਰੋਟੈਸਟ ਵੀ ਕਰਾਂਗੇ, ਆਪਣੀ ਜਨਤਕ ਜਥੇਬੰਦੀ ਲਾਮਬੰਦੀ ਵੀ ਕਰਾਂਗੇ, ਉਹਨਾਂ ਨੂੰ ਸਾਰੀ ਗੱਲ ਕਰਾਂਗੇ, ਹਰ ਪਿੰਡ 'ਚ ਨਹੀਂ ਜਾਣ ਦੇਵਾਂਗੇ, ਕਿਉਂਕਿ ਉਹ ਲਗਾਤਾਰ ਸਾਡੇ ਨਾਲ ਵਧੀਕੀਆਂ ਕਰਦੇ ਆ ਰਹੇ ਆ। ਆ ਪਿਛਲੇ ਦਿਨਾਂ ਦੇ ਵਿੱਚ ਸਾਡੀ ਉਹ ਭਰਾਤਰੀ ਜਥੇਬੰਦੀ ਭਾਵੇਂ ਇਕੱਲੇ ਰੂਪ ਦੇ ਵਿੱਚ ਸ਼ੰਭੂ ਬਾਰਡਰ ਤੇ ਜੇ ਉਹ ਗਈ ਸੀ, ਖਨੌਰੀ ਬਾਰਡਰ ਤੇ, ਉਹਨਾਂ ਨਾਲ ਕੀ ਹਾਲ ਕੀਤਾ, ਕੀ ਨਹੀਂ ਕੀਤਾ, ਉਹ ਤੁਸੀਂ ਸਾਰੇ ਭਲੀ ਭਾਂਤ ਜਾਣੂ। ਪਰ ਜੇ ਦੋਸਤੋ ਗੱਲ ਇਹ ਆ ਵੀ ਤੁਸੀਂ ਆਪਣਾ ਡਿਸਪਲਿਨ 'ਚ ਨਾ ਰਹੇ, ਜੇ ਤੁਸੀਂ ਆਪਣਾ ਆਪ ਕਮਾਗੇ, ਫੇਰ ਆਪਾਂ ਕੁਝ ਵੀ ਨਹੀਂ ਕ- ਕੱਢ ਸਕਦੇ, ਕਿਉਂਕਿ ਅਸੀਂ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਰਹੇ ਆ। ਉੱਥੇ ਬਾਹਰ ਡਿਸਪਲਿਨ ਕਰਕੇ ਅਸੀਂ ਗੱਲ ਇਹ ਸਰਕਾਰ ਨੂੰ ਝੁਕਾਇਆ ਸੀਗਾ। ਹੁਣ ਵੀ ਅਸੀਂ ਇਹ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦੇਣਾਗਾ। ਜਦੋਂ ਵੋਟਾਂ ਆਉਣਗੀਆਂ, ਬਹੁਤ ਸਾਰੇ ਸਾਥੀ, ਜੇਕਰ ਅਸੀਂ ਵੋਟਾਂ ਰਾਹੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਨਹੀਂ ਦੇਵਾਂਗੇ, ਤਾਂ ਦੋਸਤੋ ਜਿਸ ਤਰੀਕੇ ਦੇ ਨਾਲ ਕਿਆਸ ਰਾਈਆਂ ਲੱਗ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਵੱਖ-ਵੱਖ ਕਨਸੋਆਂ ਆ ਰਹੀਆਂ ਨੇ ਵੀ ਇਹ ਬੀਜੇਪੀ ਦੀਆਂ ਆਖਰੀ ਚੋਣਾਂ ਹੋ ਸਕਦੀਆਂ ਨੇ। ਜੇ ਬੀਜੇਪੀ ਦੀਆਂ ਆਖਰੀ ਚੋਣਾਂ ਹੋ ਸਕਦੀਆਂ ਤਾਂ ਤਾਂ ਸਾਡੀਆਂ ਵੀ ਦੇ ਜਿਹੜੇ ਹੱਥਕੰਡੇ ਵਰਤਦੇ ਆ, ਉਹ ਵਰਤੇ ਜਾ ਰਹੇ ਆ। ਆ ਤੁਸੀਂ ਕੱਲ੍ਹ ਦੀ ਮੰਡੀਆਂ ਵਿੱਚ ਦੇਖਿਆ, ਮੰਡੀਆਂ ਦੇ ਵਿੱਚ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾਈ ਜਾਂਦੇ ਆ, ਕਹਿੰਦੇ ਅਸੀਂ ਬਾਰਾਂ ਪਰਸੈਂਟ ਨਮੀ ਤੋਂ ਘੱਟ ਕਣਕ ਨਹੀਂ ਖਰੀਦਣੀ। ਪਰ ਅੱਜ ਮੌਸਮ ਜਿਹੜਾ ਬਦਲਿਆ ਹੋਇਆ, ਮੌਸਮ ਬਦਲਣ ਦੇ ਨਾਲ ਜਿਹੜੀ ਨਮੀ ਆਉਂਦੀ ਆ ਉਹ ਸੋਲਾਂ, ਪੰਦਰਾਂ, ਚੌਦਾਂ, ਸੋਲਾਂ ਤੱਕ ਵੀ ਪਹੁੰਚ ਜਾਂਦੀ ਆ। ਅਸੀਂ ਕੱਲ੍ਹ ਵੀ ਅਹ, ਬਰੇਟਿਆਂ ਦੇ ਵਿੱਚ ਘਿਰਾਓ ਕਰਕੇ ਉਹਨਾਂ ਨੂੰ ਇਹ ਪ੍ਰੋਟੈਸਟ ਕੀਤਾ ਸੀ ਵੀ ਸਾਡੀ ਜਿਹੜੀ ਚੌਦਾਂ ਪਰਸੈਂਟ ਦੇ ਉੱਤੇ, ਘੱਟ ਤੋਂ ਘੱਟ ਚੌਦਾਂ ਪਰਸੈਂਟ ਮਾਰਜਨ ਦੇ ਉੱਤੇ ਖਲ- ਕਣਕ ਖਰੀਦੀ ਜਾਵੇ, ਤੇ ਸਰਕਾਰ ਕੁਝ ਲਿਖੀ ਆ ਔਰ ਸਾਡੀ ਕਣਕ ਖਰੀਦਣ ਵਾਸਤੇ ਹਾਂ ਕੀਤੀ ਆ। ਦੂਜੀ ਗੱਲ, ਅਸੀਂ ਇੱਕ ਗੱਲ ਕਹਿੰਦੇ ਸੀ ਵੀ ਇਹ ਬੀਜੇਪੀ ਸਰਕਾਰ ਤਰ੍ਹਾਂ ਤਰ੍ਹਾਂ ਦੇ ਕ- ਕਰਕੇ ਸਾਨੂੰ ਮੰਡੀਆਂ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੀ ਆ। ਉਸੇ ਤਰੀਕੇ ਦੇ ਨਾਲ ਤੁਸੀਂ ਅੱਜ ਅਖਬਾਰਾਂ ਵਿੱਚ ਪੜ੍ਹਿਆ ਹੋਊਗਾ, ਸਰਕਾਰ ਕਣਕ ਤੋਂ ਆਪ ਮੁਨਕਰ ਹੁੰਦੀ ਜਾ ਰਹੀ ਆ, ਤਰ੍ਹਾਂ ਤਰ੍ਹਾਂ ਦੇ ਸਾਨੂੰ ਉਲਝੇਵਿਆਂ ਵਿੱਚ ਪਾਉਂਦੀ ਜਾ ਰਹੀ ਆ ਔਰ ਸਾਡੀ ਕਣਕ ਜਿਹੜੀ ਆ ਪਚੱਤਰ ਛਿਹੱਤਰ ਰੁਪਏ ਵੱਧ ਰੇਟ ਦੇ ਉੱਤੇ।